ਜੀ, ਤੁਸੀਂ ਇਸ ਸਮੇਂ ਸੰਤ ਮਹਾਰਾਜ ਜੀ ਦੀ ਕਾਰ ਦੇ ਦਰਸ਼ਨ ਕਰ ਸਕਦੇ ਹੋ, ਜਿਸ ਵਿੱਚ ਹੁਣ ਉਹਨਾਂ ਦੀ ਪਾਵਨ ਦੇਹ ਦੇ ਜਿਹੜੇ ਫੁੱਲ ਨੇ, ਉਹਨਾਂ ਨੂੰ ਲਿਜਾਇਆ ਜਾਵੇਗਾ ਭਗੌਰ ਸਾਹਿਬ। ਸੰਗਤ ਆਪਣੀ ਸ਼ਰਧਾ ਦੇ ਨਾਲ ਉਸੇ ਕਾਰ ਦੇ ਵਿੱਚ, ਜਿਸ ਵਿੱਚ ਬਾਬਾ ਜੀ ਆਮ ਹੀ ਆਇਆ ਜਾਇਆ ਕਰਦੇ ਸਨ, ਉਸ ਨੂੰ ਇਸ ਅੰਤਮ ਰਸਮ ਦੇ ਲਈ ਤਿਆਰ ਕਰ ਰਹੇ ਹਨ। ਥੋੜਾ ਸ਼ੀਸ਼ਾ ਖੋਲ ਦੇਂਗੇ?
ਇੱਕ ਮਿੰਟ। ਟਾਕੀ ਖੋਲ ਦੇ ਮਾੜੀ ਜਿਹੀ।
ਹਾਂਜੀ, ਹਾਂ, ਟਾਕੀ ਖੋਲ ਦਿਓ। ਇੱਕ ਮਿੰਟ, ਪਾਣੀ ਨਾ ਮਾਰ ਦਿਓ।
ਇੱਕ ਮਿੰਟ ਰੁਕ ਜਾ, ਪਾਣੀ ਮੂਹਰੇ ਬਣਾ ਲਓ, ਚਾਹੇ ਖੜ ਕੇ ਮੂਹਰੇ।
ਹਾਂਜੀ।
ਇੱਥੋਂ ਤੱਕ।
ਹੁਣ ਤੁਸੀਂ ਦੇਖ ਰਹੇ ਹੋ, ਜਿਹੜੇ ਬਾਬਾ ਜੀ ਦਾ ਪ੍ਰਸਥਾਨ ਹੁੰਦਾ ਸੀ, ਉਸ ਜਗ੍ਹਾ ਦੇ ਉੱਤੇ ਹੁਣ ਬਾਬਾ ਜੀ ਦੀ ਉਹ ਮੈਡੀਟੇਸ਼ਨ ਵਾਲੀ ਤਸਵੀਰ ਨੂੰ ਰੱਖਿਆ ਗਿਆ ਹੈ, ਜਿਸ ਦੇ ਜ਼ਰੀਏ ਉਹ ਪਰਮਾਤਮਾ ਦੇ ਨਾਲ ਜੁੜੀ ਹੋਈ ਬਾਣੀ ਦਾ ਇੱਥੇ ਤੱਕ ਲੋਕ ਸਾਧ ਸੰਗਤ ਤੱਕ ਪਹੁੰਚਾਉਂਦੇ ਸੀ। ਬਾਬਾ ਜੀ, ਇਸੇ
ਹਾਂਜੀ, ਇਹ ਗੱਡੀ ਦੇ ਵਿੱਚ ਜਾਣਗੇ ਮਹਾਰਾਜ ਦੇ ਫੁੱਲ।
ਠੀਕ ਹੈ।
ਇਹਨੂੰ ਤਿਆਰ ਕਰਾਂਗੇ ਹੁਣ ਫੁੱਲਾਂ ਦੇ ਨਾਲ ਅਸੀਂ।
ਅੱਛਾ ਜੀ।
ਹਾਂਜੀ, ਇਸ ਗੱਡੀ ਦੇ ਵਿੱਚ ਮਹਾਰਾਜ ਜੀ ਜਾਇਆ ਆਇਆ ਕਰਦੇ ਸੀਗੇ।
ਠੀਕ ਹੈ।
ਇਸ ਗੱਡੀ ਦੇ ਵਿੱਚ ਜਿਹੜੀ ਫੁੱਲਾਂ ਦੀ ਰਸਮ ਆ, ਇੱਥੋਂ ਅਦਾ ਹੋਊਗੀ 11 ਵਜੇ ਤੱਕ।
ਠੀਕ ਹੈ।
ਕੀਰਤਪੁਰ ਸਾਹਿਬ ਜਾਵਾਂਗੇ ਜੀ, ਉੱਥੇ 1 ਵਜੇ ਦਾ ਟਾਈਮ ਹੈ ਕੀਰਤਪੁਰ ਸਾਹਿਬ ਦਾ।
ਹਾਂਜੀ, ਵੀ ਸੰਗਤ ਉੱਥੇ ਜਿਨ੍ਹਾਂ ਨੇ ਜਿਨ੍ਹਾਂ ਨੇ ਸਿੱਧਾ ਪਹੁੰਚਣਾ, ਉਹ ਤਕਰੀਬਨ 12-1 ਵਜੇ ਦੇ ਵਿੱਚ।
ਸੰਗਤ ਸਿੱਧੀ ਵੀ ਜਾਊਗੀ। ਕਰਤਾ ਸੀਗਾ ਸੈਕਟਰੀ ਸਾਹਿਬ ਢੀਂਡਸਾ ਸਾਹਿਬ ਨੇ।
ਠੀਕ ਹੈ।
ਵੀ ਸੰਗਤ 1 ਵਜੇ ਨਾਲ ਕੀਰਤਪੁਰ ਸਾਹਿਬ ਪਹੁੰਚ ਜਾਵੇ।
ਠੀਕ ਹੈ।
ਉਹ ਸੰਗਤ ਨਾਲ ਵੀ ਜਾਊਗੀ।
ਠੀਕ।
ਸੰਤ ਸਮਾਜ ਸਾਰਾ ਨਾਲ ਜਾਊਗਾ।
ਠੀਕ। ਬਹੁਤ ਧੰਨਵਾਦ।